ਪਿਆਰੇ ਬੱਚਿਓ, ਨਮਸਕਾਰ। ਅੱਜ ਆਪਾਂ ਗੱਲ ਕਰਾਂਗੇ ਤੀਜੀ ਜਮਾਤ ਪੰਜਾਬੀ ਪੁਸਤਕ, ਪਾਠ ਨੰਬਰ 8, ਦੇਖੋ ਠਹਿਰੋ ਤੇ ਜਾਓ। ਇਸ ਪਾਠ ਨੂੰ ਪੜ੍ਹਾਂਗੇ ਅਤੇ ਇਸ ਦੇ ਪ੍ਰਸ਼ਨ ਉੱਤਰ ਕਰਾਵਾਂਗੇ। ਮੀਨੂ ਤੇ ਟਿੰਕੂ ਪਹਿਲੀ ਵਾਰ ਚੰਡੀਗੜ੍ਹ ਆਏ ਸਨ। ਉਹਨਾਂ ਦੇ ਮਾਮਾ ਜੀ ਚੰਡੀਗੜ੍ਹ ਰਹਿੰਦੇ ਸਨ। ਮਾਮਾ ਜੀ ਦਾ ਇੱਕ ਪੁੱਤਰ ਸੀ, ਜਿਸ ਦਾ ਨਾਂ ਸਿਮਰਨ ਸੀ। ਉਹ ਮੀਨੂ ਤੇ ਟਿੰਕੂ ਤੋਂ ਥੋੜ੍ਹਾ ਵੱਡਾ ਸੀ। ਸ਼ਾਮ ਨੂੰ ਸਿਮਰਨ ਉਹਨਾਂ ਨੂੰ ਬਾਜ਼ਾਰ ਘੁਮਾਉਣ ਲਈ ਲੈ ਗਿਆ। ਬਾਜ਼ਾਰ ਉਹਨਾਂ ਦੇ ਘਰ ਤੋਂ ਥੋੜ੍ਹੀ ਹੀ ਦੂਰ ਸੀ। ਬਾਜ਼ਾਰ ਜਾਣ ਲਈ ਉਹਨਾਂ ਨੇ ਇੱਕ ਸੜਕ ਪਾਰ ਕਰਨੀ ਸੀ। ਸੜਕ ਉੱਤੇ ਸਾਈਕਲਾਂ, ਸਕੂਟਰਾਂ, ਕਾਰਾਂ, ਟੈਂਪੂਆਂ ਅਤੇ ਰਿਕਸ਼ਿਆਂ ਦੀ ਭੀੜ ਸੀ। ਪੈਦਲ ਜਾਣ ਵਾਲੇ ਲੋਕਾਂ ਦੀ ਵੀ ਕਾਫ਼ੀ ਭੀੜ ਸੀ। ਤੁਰਦਿਆਂ-ਤੁਰਦਿਆਂ ਮੀਨੂ ਨੇ ਕਿਹਾ, "ਦੇਖੋ ਵੀਰੇ, ਸਾਹਮਣੇ ਕੀ ਹੋ ਰਿਹਾ ਹੈ?" ਟਿੰਕੂ ਨੇ ਸਾਹਮਣੇ ਦੇਖਿਆ ਤੇ ਚੌਂਕ 'ਤੇ ਚਾਰ ਖੰਭੇ ਲੱਗੇ ਹੋਏ ਸਨ। ਇੱਕ ਖੰਭੇ ਉੱਤੇ ਕਦੇ ਲਾਲ ਬੱਤੀ ਜਗਦੀ ਸੀ, ਕਦੇ ਪੀਲੀ, ਕਦੇ ਹਰੇ ਰੰਗ ਦੀ ਬੱਤੀ ਜਗਦੀ ਸੀ। ਮੀਨੂ ਤੇ ਟਿੰਕੂ ਹੈਰਾਨ ਹੋ ਗਏ। ਉਹ ਇੱਧਰ-ਉੱਧਰ ਦੇਖਣ ਲੱਗੇ ਕਿ ਇਹਨਾਂ ਬੱਤੀਆਂ ਨੂੰ ਕੌਣ ਜਗਾ-ਬੁਝਾ ਰਿਹਾ ਹੈ, ਪਰ ਉੱਥੇ ਤਾਂ ਕੋਈ ਨਹੀਂ ਸੀ। ਸਾਈਕਲਾਂ, ਸਕੂਟਰਾਂ ਤੇ ਕਾਰਾਂ ਵਾਲੇ ਲਾਲ ਰੰਗ ਦੀ ਬੱਤੀ ਦੇਖ ਕੇ ਰੁਕ ਜਾਂਦੇ ਸਨ। ਹਰੀ ਬੱਤੀ ਦੇ ਜਗਦਿਆਂ ਹੀ ਸਭ ਚੱਲ ਪੈਂਦੇ ਸਨ। ਦੋਹਾਂ ਦੀ ਸਮਝ ਵਿੱਚ ਕੁਝ ਨਹੀਂ ਆ ਰਿਹਾ ਸੀ। ਕੁਝ ਦੇਰ ਉਹ ਖੜ੍ਹੇ ਰਹੇ, ਇਹ ਸਭ ਕੁਝ ਦੇਖਦੇ ਰਹੇ। ਸਿਮਰਨ ਕੁਝ ਕਹਿਣ ਹੀ ਲੱਗਾ ਸੀ ਕਿ ਇੰਨੇ ਨੂੰ ਮੀਨੂ ਤੇ ਟਿੰਕੂ ਨੇ ਸਿਮਰਨ ਤੋਂ ਬੱਤੀਆਂ ਬਾਰੇ ਪੁੱਛਿਆ, "ਇਹ ਕਿਉਂ ਲਾਈਆਂ ਹਨ ਤੇ ਇਹ ਕਿਵੇਂ ਜਗਦੀਆਂ ਤੇ ਬੁਝਦੀਆਂ ਹਨ?" ਸਿਮਰਨ ਤਾਂ ਪਹਿਲਾਂ ਹੀ ਉਹਨਾਂ ਨੂੰ ਇਹਨਾਂ ਬੱਤੀਆਂ ਬਾਰੇ ਦੱਸਣਾ ਚਾਹੁੰਦਾ ਸੀ। ਉਸਨੇ ਦੱਸਿਆ ਕਿ ਇਹ ਬੱਤੀਆਂ ਆਵਾਜਾਈ ਨੂੰ ਚੰਗੀ ਤਰ੍ਹਾਂ ਚਲਾਉਣ ਲਈ ਹਨ। ਦੇਖੋ, ਉਹ ਲਾਲ ਬੱਤੀ ਹੋ ਗਈ ਹੈ। ਇੱਧਰੋਂ ਜਾਣ ਵਾਲੇ ਸਾਰੇ ਰੁਕ ਗਏ ਹਨ। ਪੀਲੀ ਬੱਤੀ ਹੋਣ ਉੱਤੇ ਇਹ ਸਭ ਚੱਲਣ ਲਈ ਤਿਆਰ ਹੋਣਗੇ ਤੇ ਹਰੀ ਬੱਤੀ ਹੋਣ ਨਾਲ ਸਭ ਚੱਲ ਪੈਣਗੇ। ਇਸ ਤਰ੍ਹਾਂ ਕਰਨ ਨਾਲ ਸੜਕ ਉੱਤੇ ਕੋਈ ਦੁਰਘਟਨਾ ਨਹੀਂ ਹੁੰਦੀ। ਸਿਮਰਨ ਨੇ ਉਹਨਾਂ ਨੂੰ ਸੜਕ ਉੱਤੇ ਚੱਲਣ ਦੇ ਹੋਰ ਵੀ ਕਈ ਨਿਯਮ ਸਮਝਾਏ। ਸਿਮਰਨ ਨੇ ਦੱਸਿਆ, ਸਾਨੂੰ ਸਦਾ ਆਪਣੇ ਖੱਬੇ ਹੱਥ ਚੱਲਣਾ ਚਾਹੀਦਾ ਹੈ। ਸੜਕ ਪਾਰ ਕਰਦੇ ਸਮੇਂ ਕਾਹਲੀ ਨਹੀਂ ਕਰਨੀ ਚਾਹੀਦੀ। ਸਾਨੂੰ ਪਹਿਲਾਂ ਆਪਣੇ ਸੱਜੇ ਪਾਸੇ ਦੇਖਣਾ ਚਾਹੀਦਾ ਹੈ, ਫਿਰ ਅੱਧੀ ਸੜਕ ਪਾਰ ਕਰਨ ਬਾਅਦ ਖੱਬੇ ਪਾਸੇ ਦੇਖਣਾ ਚਾਹੀਦਾ ਹੈ। ਜੇਕਰ ਸੜਕ ਖਾਲੀ ਨਾ ਹੋਵੇ ਤਾਂ ਸਾਨੂੰ ਰੁਕ ਜਾਣਾ ਚਾਹੀਦਾ ਹੈ। ਚੌਂਕ ਵਿੱਚ ਪੈਦਲ ਚੱਲਣ ਵਾਲਿਆਂ ਲਈ ਸੜਕ ਉੱਤੇ ਨਿਸ਼ਾਨ ਲੱਗੇ ਹੁੰਦੇ ਹਨ। ਇਹਨਾਂ ਨੂੰ ਜ਼ੈਬਰਾ ਕ੍ਰੋਸਿੰਗ ਕਹਿੰਦੇ ਹਨ।
ਸਿਮਰਨ ਨੇ ਇਹ ਵੀ ਦੱਸਿਆ ਕਿ ਜੇਕਰ ਕਿਸੇ ਚੌਂਕ ਵਿੱਚ ਸਿਪਾਹੀ ਖੜ੍ਹਾ ਹੋਵੇ ਤਾਂ ਸਾਨੂੰ ਉਸ ਦੇ ਹੱਥਾਂ ਦੇ ਇਸ਼ਾਰਿਆਂ ਅਨੁਸਾਰ ਚੱਲਣਾ ਚਾਹੀਦਾ ਹੈ। ਅੱਜ ਕੱਲ੍ਹ ਦੇ ਸਕੂਲਾਂ ਦੇ ਬੱਚਿਆਂ ਨੂੰ ਤਾਂ ਇਸ ਬਾਰੇ ਸਿਖਲਾਈ ਵੀ ਦਿੱਤੀ ਜਾਂਦੀ ਹੈ। ਮੀਨੂ ਤੇ ਟਿੰਕੂ ਨੇ ਕਿਹਾ, "ਵੀਰ ਜੀ, ਹੁਣ ਅਸੀਂ ਸਭ ਸਮਝ ਗਏ ਹਾਂ। ਇਸੇ ਖੁਸ਼ੀ ਵਿੱਚ ਬਾਜ਼ਾਰੋਂ ਆਈਸਕਰੀਮ ਖਾਂਦੇ ਹਾਂ।" ਸਿਮਰਨ ਨੇ ਕਿਹਾ। ਆਈਸਕਰੀਮ ਦਾ ਨਾਂ ਸੁਣ ਕੇ ਮੀਨੂ ਤੇ ਟਿੰਕੂ ਖੁਸ਼ੀ-ਖੁਸ਼ੀ ਬਾਜ਼ਾਰ ਵੱਲ ਤੁਰ ਪਏ। ਪਾਠ ਅਭਿਆਸ। ਸ਼ਬਦ ਅਰਥ: ਆਵਾਜਾਈ, ਆਉਣਾ ਜਾਣਾ। ਪੈਦਲ, ਤੁਰ ਕੇ। ਚੌਂਕ, ਜਿੱਥੋਂ ਚਾਰੇ ਦਿਸ਼ਾਵਾਂ ਨੂੰ ਸੜਕਾਂ ਨਿਕਲਦੀਆਂ ਹੋਣ। ਦੁਰਘਟਨਾ, ਮਾੜੀ ਘਟਨਾ। ਕਾਹਲੀ, ਜਲਦੀ ਜਲਦੀ। ਹੁਣ ਬੱਚਿਓ, ਆਪਾਂ ਇਸ ਦੇ ਮੌਖਿਕ ਪ੍ਰਸ਼ਨ ਉੱਤਰ ਕਰਾਂਗੇ। ਮੌਖਿਕ ਪ੍ਰਸ਼ਨ ਉੱਤਰ। ਪ੍ਰਸ਼ਨ ਨੰਬਰ 1 ਹੈਗਾ ਸਾਡੇ ਕੋਲ ਬੱਚਿਓ, ਮੀਨੂ ਤੇ ਟਿੰਕੂ ਪਹਿਲੀ ਵਾਰ ਕਿੱਥੇ ਆਏ ਸਨ? ਤਾਂ ਬੱਚਿਓ, ਆਪਾਂ ਇਸ ਦਾ ਉੱਤਰ ਲਿਖਣਾ ਹੈ। ਇਸ ਦਾ ਉੱਤਰ ਲਿਖਾਂਗੇ ਆਪਾਂ ਇਹ ਵਾਲਾ, ਮੀਨੂ ਅਤੇ ਟਿੰਕੂ ਪਹਿਲੀ ਵਾਰ ਚੰਡੀਗੜ੍ਹ ਆਏ ਸਨ। ਆਪਾਂ ਇਹ ਉੱਤਰ ਲਿਖ ਦਾਂਗੇ ਇਸ ਦਾ। ਉਹ ਪਹਿਲੀ ਵਾਰ ਕਿੱਥੇ ਆਏ ਸੀ ਬੱਚਿਓ? ਚੰਡੀਗੜ੍ਹ ਆਏ ਸੀ। ਅੱਗੇ, ਚੌਂਕ ਵਿੱਚ ਕਿੰਨੇ ਖੰਭੇ ਲੱਗੇ ਹੋਏ ਸਨ? ਚੌਂਕ ਵਿੱਚ ਬੱਚਿਓ ਕਿੰਨੇ ਖੰਭੇ ਲੱਗੇ ਹੋਏ ਸੀ? ਚੌਂਕ ਵਿੱਚ 4 ਖੰਭੇ ਲੱਗੇ ਹੋਏ ਸਨ। ਚੌਂਕ ਵਿੱਚ ਪੈਦਲ ਸੜਕ ਪਾਰ ਕਰਨ ਲਈ ਲੱਗੇ ਨਿਸ਼ਾਨਾਂ ਨੂੰ ਕੀ ਕਹਿੰਦੇ ਹਨ? ਬੱਚਿਓ, ਜਿਹੜੇ ਚੌਂਕ ਵਿੱਚ ਸੜਕ ਪਾਰ ਕਰਨ ਲਈ ਨਿਸ਼ਾਨ ਲੱਗੇ ਹੋਏ ਸੀ, ਉਹਨਾਂ ਨੂੰ ਕੀ ਕਹਿੰਦੇ ਨੇ? ਉੱਤਰ, ਚੌਂਕ ਵਿੱਚ ਪੈਦਲ ਸੜਕ ਪਾਰ ਕਰਨ ਲਈ ਲੱਗੇ ਨਿਸ਼ਾਨਾਂ ਨੂੰ ਜ਼ੈਬਰਾ ਕ੍ਰੋਸਿੰਗ ਕਹਿੰਦੇ ਹਨ। ਇਹ ਵਾਲਾ ਉੱਤਰ ਲਿਖ ਦਾਂਗੇ ਆਪਾਂ। ਠੀਕ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਅੱਗੇ ਆਪਾਂ ਖਾਲੀ ਥਾਵਾਂ ਭਰਦੇ ਹਾਂ। ਊੜਾ, ਚੌਂਕ ਦੀਆਂ ਬੱਤੀਆਂ ਸਾਡੀ ਡੈਸ਼ ਲਈ ਹਨ। ਕਿਸ ਲਈ ਹਨ ਬੱਚਿਓ? ਸਹੂਲਤ ਲਈ। ਆੜਾ, ਸਾਨੂੰ ਹਮੇਸ਼ਾ ਆਪਣੇ ਡੈਸ਼ ਹੱਥ ਤੁਰਨਾ ਚਾਹੀਦਾ ਹੈ। ਕਿਹੜੇ ਹੱਥ ਬੱਚਿਓ? ਖੱਬੇ। ਜ਼ੈਬਰਾ ਕ੍ਰੋਸਿੰਗ ਡੈਸ਼ ਦੇ ਲੰਘਣ ਲਈ ਹੁੰਦੀ ਹੈ। ਕਿਸ ਦੇ ਬੱਚਿਓ? ਪੈਦਲ ਚੱਲਣ ਵਾਲਿਆਂ ਦੇ ਲੰਘਣ ਲਈ ਹੁੰਦੀ ਹੈ। ਠੀਕ ਵਾਕਾਂ ਦੇ ਅੱਗੇ ਠੀਕ ਦਾ ਨਿਸ਼ਾਨ ਅਤੇ ਗਲਤ ਵਾਕਾਂ ਅੱਗੇ ਗਲਤ ਦਾ ਨਿਸ਼ਾਨ ਲਾਓ। ਪਹਿਲਾ ਵਾਕ ਹੈਗਾ ਬੱਚਿਓ ਆਪਣੇ ਕੋਲ, ਸਾਨੂੰ ਹਰੀ ਬੱਤੀ ਹੋਣ 'ਤੇ ਚੱਲਣਾ ਚਾਹੀਦਾ ਹੈ। ਇਹ ਹੈਗਾ ਬਿਲਕੁਲ ਸਹੀ। ਦੂਜਾ ਵਾਕ, ਸਾਨੂੰ ਪੀਲੀ ਬੱਤੀ ਹੋਣ 'ਤੇ ਦੌੜਨਾ ਚਾਹੀਦਾ ਹੈ। ਇਹ ਹੈਗਾ ਬਿਲਕੁਲ ਗਲਤ, ਕਿਉਂਕਿ ਜੇ ਦੌੜਨ ਲੱਗ ਜਾਂਗੇ ਤਾਂ ਆਪਾਂ ਕਿਸੇ ਗੱਡੀ ਵਿੱਚ ਜਾ ਕੇ ਵੱਜਾਂਗੇ। ਨੰਬਰ 3, ਲਾਲ ਬੱਤੀ ਹੋਣ 'ਤੇ ਸਾਨੂੰ ਰੁਕਣਾ ਚਾਹੀਦਾ ਹੈ। ਸਾਨੂੰ ਰੁਕਣਾ ਚਾਹੀਦਾ ਹੈ, ਇਹ ਬਿਲਕੁਲ ਸਹੀ ਹੈ। ਸੱਸਾ, ਸਾਨੂੰ ਪਹਿਲਾਂ ਆਪਣੇ ਸੱਜੇ ਹੱਥ ਦੇਖਣਾ ਚਾਹੀਦਾ ਹੈ, ਫਿਰ ਅੱਧੀ ਸੜਕ ਪਾਰ ਕਰਨ ਤੋਂ ਬਾਅਦ ਸਾਨੂੰ ਖੱਬੇ ਪਾਸੇ ਦੇਖਣਾ ਚਾਹੀਦਾ ਹੈ। ਇਹ ਬਿਲਕੁਲ ਸਹੀ ਹੈ। ਇਹ ਤੋਂ ਬਾਅਦ ਸਾਨੂੰ ਚੌਂਕ ਵਿੱਚ ਖੜ੍ਹੇ ਸਿਪਾਹੀ ਦੇ ਹੱਥਾਂ ਦੇ ਇਸ਼ਾਰਿਆਂ ਅਨੁਸਾਰ ਨਹੀਂ ਚੱਲਣਾ ਚਾਹੀਦਾ। ਇਹ ਬੱਚਿਓ ਬਿਲਕੁਲ ਗਲਤ ਹੈ, ਕਿਉਂਕਿ ਆਪਾਂ ਨੂੰ ਉਸਦੇ ਇਸ਼ਾਰਿਆਂ ਅਨੁਸਾਰ ਚੱਲਣਾ ਚਾਹੀਦਾ ਹੈ, ਨਹੀਂ ਆਪਣਾ ਐਕਸੀਡੈਂਟ ਹੋ ਜਾਊਗਾ।
ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਲਿਖੋ। ਪ੍ਰਸ਼ਨ ਹੈਗੇ, ਮੀਨੂ ਅਤੇ ਟਿੰਕੂ ਦੇ ਮਾਮਾ ਜੀ ਕਿੱਥੇ ਰਹਿੰਦੇ ਸਨ? ਕਿੱਥੇ ਰਹਿੰਦੇ ਸੀ ਬੱਚਿਓ? ਮੀਨੂ ਅਤੇ ਟਿੰਕੂ ਦੇ ਮਾਮਾ ਜੀ ਚੰਡੀਗੜ੍ਹ ਰਹਿੰਦੇ ਸਨ। ਆੜਾ, ਚੌਂਕਾਂ ਵਿੱਚ ਬੱਤੀਆਂ ਕਿਉਂ ਲਾਈਆਂ ਜਾਂਦੀਆਂ ਹਨ? ਚੌਂਕਾਂ ਵਿੱਚ ਬੱਤੀਆਂ ਆਵਾਜਾਈ ਨੂੰ ਚੰਗੀ ਤਰ੍ਹਾਂ ਚਲਾਉਣ ਲਈ ਲਾਈਆਂ ਜਾਂਦੀਆਂ ਹਨ। ਸੜਕ ਉੱਤੇ ਚੱਲਣ ਸਮੇਂ ਸਾਨੂੰ ਕਿਸ ਹੱਥ ਚੱਲਣਾ ਚਾਹੀਦਾ ਹੈ? ਉੱਤਰ, ਸੜਕ ਉੱਤੇ ਚੱਲਣ ਸਮੇਂ ਸਾਨੂੰ ਹਮੇਸ਼ਾ ਖੱਬੇ ਹੱਥ ਚੱਲਣਾ ਚਾਹੀਦਾ ਹੈ। ਹੇਠ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਬਾਜ਼ਾਰ, ਬਾਜ਼ਾਰ ਵਿੱਚ ਬਹੁਤ ਭੀੜ ਹੁੰਦੀ ਹੈ। ਚੌਂਕ, ਚੌਂਕ ਵਿੱਚ ਸਿਪਾਹੀ ਖੜ੍ਹਾ ਹੈ। ਨਿਯਮ, ਸਾਨੂੰ ਟਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਸਦਾ, ਸਦਾ ਸੱਚ ਬੋਲੋ। ਸਮਝੋ ਅਤੇ ਲਿਖੋ। ਮਾਮਾ, ਮਾਮੀ, ਦਾਦਾ, ਦਾਦੀ, ਚਾਚਾ, ਚਾਚੀ, ਮਾਤਾ, ਪਿਤਾ, ਨਾਨਾ, ਨਾਨੀ। ਅੱਗੇ ਹੈਗੇ ਆ, ਟਰੈਫਿਕ ਲਾਈਟਾਂ ਵਿੱਚ ਦਿੱਤੇ ਨਿਰਦੇਸ਼ ਅਨੁਸਾਰ ਸਹੀ ਰੰਗ ਭਰੋ। ਬੱਚਿਓ, ਸਭ ਤੋਂ ਪਹਿਲਾਂ ਆਪਣੇ ਕੋਲ ਹੈਗਾ ਰੁਕੋ ਦਾ ਨਿਸ਼ਾਨ, ਤਾਂ ਰੁਕੋ ਦੀ ਬੱਤੀ ਕਿਹੜੀ ਹੁੰਦੀ ਹੈ? ਲਾਲ। ਤਾਂ ਆਪਾਂ ਇੱਥੇ ਲਾਲ ਰੰਗ ਭਰ ਦਾਂਗੇ। ਠੀਕ ਹੈ, ਇੱਥੇ ਆਪਾਂ ਲਾਲ ਰੰਗ ਭਰ ਦਾਂਗੇ। ਇਸ ਤੋਂ ਬਾਅਦ ਹੈਗਾ ਦੇਖੋ। ਦੇਖੋ ਦੇ ਲਈ ਕਿਹੜਾ ਰੰਗ ਹੁੰਦਾ ਹੈ? ਪੀਲਾ। ਠੀਕ ਹੈ, ਆਪਾਂ ਇੰਤਜ਼ਾਰ ਕਰਨਾ ਹੁੰਦਾ, ਤਿਆਰ ਹੋਣਾ ਹੁੰਦਾ। ਇਸ ਤੋਂ ਬਾਅਦ ਹੁੰਦਾ ਬੱਚਿਓ ਚੱਲੋ। ਚੱਲੋ ਦੇ ਲਈ ਆਪਾਂ ਨੂੰ ਕਿਹੜੀ ਬੱਤੀ ਚਾਹੀਦੀ ਹੈ? ਆਪਾਂ ਨੂੰ ਚਾਹੀਦਾ ਹਰਾ ਰੰਗ, ਤਾਂ ਇੱਥੇ ਆਪਾਂ ਹਰਾ ਰੰਗ ਭਰ ਦਾਂਗੇ। ਠੀਕ ਹੈ, ਤੁਸੀਂ ਰੰਗ ਭਰਨੇ ਨੇ। ਟਰੈਫਿਕ ਨਿਯਮਾਂ ਨੂੰ ਅਪਣਾਓ, ਜੀਵਨ ਨੂੰ ਖੁਸ਼ਹਾਲ ਬਣਾਓ। ਬੱਚਿਓ, ਇਹ ਪਾਠ ਜਿਹੜਾ ਪੂਰਾ ਹੋ ਗਿਆ। ਅਗਲੇ ਪਾਠ ਦੇ ਪ੍ਰਸ਼ਨ ਉੱਤਰ ਜਲਦ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।